ਜਿਹੜੇ ਇਹੋ ਜਿਹੇ ਹੋਰ, ਜਿਵੇਂ DSP ਜਲਾਲਾਬਾਦ ਹੈ ਜੀ, ਉਹਨੇ ਵੀ ਇੱਕ ਬੰਦਾ ਫਿੱਟ ਕੀਤਾ ਔਰ ਹੋਮਗਾਰਡ ਦਾ ਉਹਦੇ ਨਾਲ 7-8 ਸਾਲ ਤੋਂ ਹੈ, ਜਿਹਦੀ ਡਿਊਟੀ ਫਿਰੋਜ਼ਪੁਰ ਹੈ ਜੀ, ਰਹਿੰਦਾ ਉਹ ਸਿਵਲ ਚ ਉਹਦੇ ਨਾਲ ਹੈ, ਸਿਰਫ ਲੈਣ ਦੇਣ ਵਾਸਤੇ। ਸੁਰਿੰਦਰ ਸਿੰਘ ਬਿੱਟੂ ਧਵਨ ਗੁਰੂ ਹਰਸਹਾਏ ਤੋਂ ਆ ਜੀ। ਤੇ ਪਿਛਲੇ ਦਿਨਾਂ ਵਿੱਚ ਮੈਂ ਇੱਕ ਵਿਜੀਲੈਂਸ ਟੀਮ ਲਿਆ ਕੇ ਚੰਡੀਗੜ੍ਹ ਤੋਂ ਰੇਡ ਕਰਾਈ ਸੀ ਮੋਹਾਲੀ ਤੋਂ ਜੀ। ਮਮਦੋਟ ਥਾਣੇ ਅਭਿਨਵ ਚੌਹਾਨ SHO ਸੀਗਾ। ਉਹਨੇ ਮੈਂ ਕਿਸੇ ਤੋਂ ਪੈਸੇ ਲੈਣੇ ਸੀ 4 ਲੱਖ ਰੁਪਏ ਜੀ। ਉਹਦੇ ਨਾਲ ਮੇਰੀ ਤੂੰ ਤੂੰ ਮੈਂ ਮੈਂ ਹੋ ਗਈ ਔਰ ਉਸ ਬੰਦੇ ਦੇ ਖਿਲਾਫ ਮੈਂ ਦਰਖਾਸਤ ਦੇ ਦਿੱਤੀ, ਜੋ ਦਰਖਾਸਤ DSP ਸਾਹਿਬ ਨੂੰ ਇੱਥੇ ਫਿਰੋਜ਼ਪੁਰ ਦਿੱਤੀ ਔਰ ਉਹਨਾਂ ਨੇ ਉੱਥੇ ਮਮਦੋਟ ਥਾਣੇ ਭੇਜ ਦਿੱਤੀ। ਮਮਦੋਟ ਥਾਣੇ ਮੈਂ SHO ਨੂੰ ਮਿਲਿਆ ਔਰ SHO ਮੈਨੂੰ ਕਹਿਣ ਲੱਗਾ ਵੀ ਤੈਨੂੰ ਮੈਂ ਪੈਸੇ ਤਾਂ ਦਵਾ ਦੂੰ, ਪਰ 2 ਲੱਖ ਰੁਪਏ ਮੈਂ ਲਊਂਗਾ। ਮੈਂ ਕਿਹਾ ਜੀ 2 ਲੱਖ ਤਾਂ ਜ਼ਿਆਦਾ, ਫਿਰ ਮੈਨੂੰ ਪੈਸੇ ਲੈਣ ਦਾ ਕੀ ਫਾਇਦਾ ਜੇ ਚਾਰ ਚੋਂ ਦੋ ਹੀ ਤੁਹਾਨੂੰ ਦੇਣਾ ਤਾਂ। ਫਿਰ ਕਰਦੇ ਕਰਾਉਂਦੇ ਜੀ ਸਾਡਾ ਲੱਖ ਰੁਪਏ ਚ ਸੌਦਾ ਤੈਅ ਹੋ ਗਿਆ। ਚਲੋ, ਪਰ ਮੇਰੇ ਮਨ ਨੂੰ ਇੱਕ ਗੱਲ ਚੰਗੀ ਨਾ ਲੱਗੀ, 4 ਲੱਖ ਰੁਪਏ ਤੇ ਲੱਖ ਰੁਪਏ ਨੂੰ ਦਿਆਂ, ਚਲੋ। ਪਰ ਮੇਰੇ ਸੁਣਨ 'ਚ ਇਹ ਗੱਲ ਆਈ ਸੀ ਕਿ ਵੀ ਇਹ ਗੱਲ ਬੰਦਾ ਨੇ ਮੈਨੂੰ ਵੀ ਕਹੀ, ਹੋਰਾਂ ਨੇ ਵੀ ਮੈਨੂੰ ਕਹੀ ਵੀ ਮੇਰੀ ਤਾਂ ਫੀਸ ਲੱਖ ਤੋਂ ਘੱਟ ਹੈ ਹੀ ਨਹੀਂ। ਇਹ ਫੀਸ ਐ ਦੱਸਦੇ ਜੀ ਜਿਵੇਂ ਨਾ ਇਹਨਾਂ ਨੇ ਸਕੂਲ ਹੁੰਦਾ ਜਾਂ ਇਹਨਾਂ ਦੇ ਕਰੈਕਟਰ ਰੋਲ 'ਚ ਲਿਖਿਆ ਹੁੰਦਾ ਵੀ ਤਨਖਾਹ ਦੇ ਨਾਲ ਫੀਸ ਵੀ ਲੱਗੇਗੀ। ਪਰ ਉਹ ਫੀਸ ਮੈਨੂੰ ਚੰਗੀ ਨਾ ਲੱਗੀ, ਜਿਸ ਕਰਕੇ ਮੈਨੂੰ ਮੁਹਾਲੀ ਜਾਣਾ ਪਿਆ ਜੀ। ਔਰ ਮੁਹਾਲੀ ਜਾ ਕੇ ਮੈਂ ਉੱਥੇ ਪਰਮਾਰ ਸਾਹਿਬ ਜਿਹੜੇ ADGP ਸਾਹਿਬ ਨੇ ਵਿਜੀਲੈਂਸ ਦੇ, ਬਹੁਤ ਚੰਗੇ ਇਨਸਾਨ ਨੇ, ਉਹਨਾਂ ਨੇ ਮੇਰੀ ਬੜੇ ਪਿਆਰ ਨਾਲ ਗੱਲ ਸੁਣੀ ਔਰ ਸਾਰੇ ਸਬੂਤ ਵਗੈਰਾ ਚੈੱਕ ਕੀਤੇ, ਰਿਕਾਰਡਿੰਗ ਵਗੈਰਾ ਜੋ ਵੀ ਸੀਗਾ ਮੇਰੇ ਕੋਲੇ ਚੈੱਕ ਕਰਕੇ ਮੇਰੀ ਐਪਲੀਕੇਸ਼ਨ ਵੀ ਵੇਖੀ ਉਹਨਾਂ ਨੇ, ਵੇਖ ਕੇ ਉਹਨਾਂ ਨੇ ਸਾਰਾ ਕੁਝ ਸੁਣ ਕੇ SSP ਸਾਹਿਬ ਉੱਥੇ ਸਵਰਨਦੀਪ ਸਿੰਘ ਉਹਨਾਂ ਦੀ ਡਿਊਟੀ ਲਾਈ, ਉਹਨਾਂ ਨੇ ਅੱਗੋਂ ਟੀਮ ਤਿਆਰ ਕਰਕੇ DSP Jatinderpal Singh ਮੇਰੇ ਨਾਲ ਭੇਜੇ ਟੀਮ, ਜੋ ਇੱਥੇ ਆ ਕੇ ਮਮਦੋਟ ਗਏ 6 ਵਜੇ ਕਰੀਬ, 6:30 ਵਜੇ ਹੋਣਗੇ, ਤਾਂ ਮੈਂ ਇਹਦੇ ਕੋਲ ਮਿਲਣ ਗਿਆ ਆਫਿਸ 'ਚ। ਆਫਿਸ ਕੈਮਰਾ ਹੋਣ ਕਰਕੇ ਇਹਨੇ ਨਾਲ ਇੱਕ ਕਮਰਾ ਬਣਾਇਆ ਹੋਇਆ ਹੈ ਗੇਟ ਦੇ ਨਾਲ ਜੀ, ਉੱਥੇ AC ਵਗੈਰਾ ਲਾਇਆ ਹੋਇਆ ਇਹਨੇ। ਉੱਥੇ ਕਹਿੰਦਾ ਬਿਠਾ ਆਪਣੇ ਗਨਮੈਨ ਨੂੰ, ਕਹਿੰਦਾ ਜੋ ਮਿੰਟੂ ਹੈ ਗਨਮੈਨ ਇਹਦਾ, ਜੋ ਹੋਮਗਾਰਡ ਦਾ, ਜਿਹਦੀ ਡਿਊਟੀ ਫਿਰੋਜ਼ਪੁਰ ਹੈ, ਪਰ ਸ਼ੁਰੂ ਤੋਂ ਰਹਿੰਦਾ ਇਹਦੇ ਨਾਲ ਹੀ ਹੈ ਕਈ ਸਾਲਾਂ ਤੋਂ, ਜਿਸ ਦਾ ਕੰਮ ਹੀ ਬਸ ਇਹਨਾਂ ਦੇ ਨਾਲ ਹੀ ਹੈ। ਉਹਨੇ ਮੈਨੂੰ ਬਿਠਾਇਆ। ਥੋੜ੍ਹੀ ਦੇਰ ਬਾਅਦ ਇਹ ਅਭਿਨਵ ਚੌਹਾਨ ਆਇਆ, ਕਹਿੰਦਾ ਵੀ ਹਾਂ। ਮੈਂ ਕਿਹਾ ਜੀ ਆਹ 25,000 ਰੁਪਈਆ। ਕਹਿੰਦਾ ਤੇਰੇ ਨਾਲ ਲੱਖ ਮੁੱਕਿਆ ਸੀਗਾ, 25,000 ਨੂੰ ਮੈਂ ਕੀ ਕਰਾਂ? ਮੈਂ ਕਿਹਾ ਜੀ ਉੱਥੋਂ ਤਾਂ ਮਿਲੇ ਨਹੀਂ ਪੈਸੇ ਉਹਦੇ ਤੋਂ, ਬੰਦੇ ਤੋਂ, ਕਿਉਂਕਿ ਬੈਂਕ 'ਚ ਛੁੱਟੀਆਂ। ਤੁਸੀਂ ਮੈਨੂੰ ਫੋਨ ਕਰਦੇ ਸੀਗੇ ਵੀ ਲਿਆ, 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 ਤੇ ਮੇਰੇ ਕੋਲ ਜਿੰਨੇ ਹੈਗੇ ਸੀ ਮੈਂ ਤੁਹਾਨੂੰ ਦੇਣ ਆ ਗਿਆ। ਆਹ ਰੱਖ ਲਓ ਪਹਿਲੀ ਕਿਸ਼ਤ ਤੇ ਬਾਕੀ ਤੁਹਾਨੂੰ ਮੰਗਲਵਾਰ ਦੇ ਕੇ ਜਾਊਂਗਾ।
ਉਹ ਪੈਸੇ ਮੈਂ ਦੇ ਤੇ, ਇਹਨੇ ਫੜ ਕੇ ਆਪਣੇ ਡਰਾਅ 'ਚ ਰੱਖ ਲਏ। ਡਰਾਅ 'ਚ ਰੱਖ ਲਏ ਜਦੋਂ, ਤੇ ਉਹਨੇ ਨੂੰ ਟੀਮ ਤੇ ਉਹ ਸਰਕਾਰੀ ਜਿਹੜੇ ਗਵਾਹ ਸੀ ਆ ਗਏ। ਉਹਨਾਂ ਨੇ ਆ ਕੇ ਇਹਦੀ ਸਰਚ ਕੀਤੀ। ਇਹਨੇ ਜਦੋਂ ਟੀਮ ਵੇਖਿਆ ਆ ਗਈ, ਤੇ ਚੱਕ ਕੇ ਡਰਾਅ 'ਚ ਦਵਾ ਦਵ ਬੈੱਡ ਤੇ ਥੱਲੇ ਸੁੱਟ ਤੇ। ਉਹਨਾਂ ਨੇ ਫਿਰ ਬਰਾਮਦ ਕੀਤੇ ਤੇ ਜੋ ਉਹਨਾਂ ਦਾ ਪ੍ਰੋਸੀਜਰ ਹੈ ਅਡਾਪਟ ਕੀਤਾ, ਹੱਥ ਹੁੱਥ ਧੋਣ ਵਾਲਾ ਜੂਰਾ ਪਰਾਂ। ਤੇ ਇਹ ਡਰੈਸ ਹੀ ਸੀਗਾ, ਉਹਨਾਂ ਨੇ ਡਰੈਸ ਲੁਹਾਈ ਇਹਦੀ। ਉਹਨਾਂ ਕਿਹਾ ਵੀ ਡਰੈਸ ਉਤਾਰ ਦੇ। ਜਦੋਂ ਕਨਫਰਮ ਹੋ ਗਿਆ ਵੀ ਇਹਨੇ ਪੈਸੇ ਫੜ ਲਿਆ, ਹੱਥ ਰੰਗ ਲੱਗ ਗਿਆ, ਸਭ ਕੁਝ ਹੋ ਗਿਆ ਜੀ, ਤਾਂ ਉਹ ਡਰੈਸ ਲੁਹਾ ਕੇ ਉਹਨਾਂ ਨੇ ਆਪਦੀ ਕਾਰਵਾਈ ਪਾ।
ਥਾਣੇ ਨੂੰ ਸੀਲ ਕੀਤਾ, ਕਾਫੀ ਟਾਈਮ, ਕਰੀਬ ਘੰਟੇ ਤੋਂ ਉੱਪਰ ਲੱਗਿਆ ਅੰਦਰ, ਕਹਿੰਦੇ ਦੱਸਦੇ ਆ ਲੋਕ ਉੱਥੋਂ ਦੇ ਆਸ-ਪਾਸ ਦੇ। ਇੰਨਾ ਟਾਈਮ ਅੰਦਰ ਕਿਵੇਂ ਲੱਗਿਆ? ਜਾਂਦੇ ਵਿਜੀਲੈਂਸ ਨੇ ਤਾਂ ਫੜ ਲਿਆ।
ਨਹੀਂ ਜੀ ਨਹੀਂ, ਉਹ ਇਸ ਤਰ੍ਹਾਂ ਸੀਗਾ, ਪਹਿਲਾਂ ਜਦੋਂ ਟੀਮ ਗਈ, ਇਹਨੇ ਪੈਸੇ ਸੁੱਟ ਤੇ ਔਰ ਕਹਿਣ ਲੱਗਾ, ਇਹ ਗੱਲਾਂ ਕਰ, ਨਹੀਂ ਨਹੀਂ, ਐ ਨਹੀਂ ਹੋਇਆ, ਐ ਨਹੀਂ ਹੋਇਆ, ਐ ਨਹੀਂ ਹੋਇਆ ਜੀ। ਉਹਨਾਂ ਨੇ ਸਰਚ ਕੀਤੀ, ਪੈਸੇ ਬਰਾਮਦ ਕਰ ਲਏ, ਜੋ ਨੋਟਾਂ ਦੇ ਫਰਕ ਬਣ ਕੇ ਆਈ ਸੀ, ਜੋ ਉਹਨਾਂ ਨੇ ਨੋਟ ਕੀਤੇ ਹੋਏ ਸੀ ਵੀ ਆਹ ਨੰਬਰ ਵਗੈਰਾ। ਫਿਰ ਉਹਨਾਂ ਨੇ ਆਪਦੀ ਕਾਰਵਾਈ ਪਾਈ, ਫਿਰ ਇਹਦੇ ਆਫਿਸ ਦੀ ਤਲਾਸ਼ੀ ਲਈ, ਜਿਹੜੀ ਦਰਖਾਸਤ ਇਹਨੇ ਆਪਦੇ ਡਰਾਅ 'ਚ ਰੱਖੀ ਹੋਈ ਸੀਗੀ ਜੀ, ਉਹ ਉਹਨਾਂ ਨੇ ਬਰਾਮਦ ਕਰਾਈ। ਫਿਰ ਇਹਨੇ ਕੈਮਰੇ ਵੀ ਇੱਕ ਅਲੱਗ ਲਵਾਏ ਹੋਏ ਸੀ ਆਪਦੇ, ਜਿਹੜੇ ਕਿ ਇਹ ਬਾਕੀ ਤਾਂ ਥਾਣੇ ਦੇ ਲੱਗੇ ਹੀ ਲੱਗੇ ਹੁੰਦੇ ਜੀ, ਤੇ ਤਿੰਨ ਚਾਰ ਕੈਮਰੇ ਇਹਨੇ ਅਲੱਗ ਗੇਟ ਤੇ ਲਵਾਏ ਹੋਏ ਸੀ, ਜਿਹੜਾ ਇਹਨੂੰ ਪਤਾ ਲੱਗਦਾ ਰਹੇ ਵੀ ਬਾਹਰ ਅੰਦਰ ਕੌਣ ਫਿਰਦਾ ਹੈ। ਤੇ ਮੈਂ ਆਪਦਾ ਉਹਦੇ ਤੋਂ ਅਲਰਟ ਰਵਾਂ ਵੀ ਕਿਤੇ ਵਿਜੀਲੈਂਸ ਵਗੈਰਾ ਜਾਂ ਕੋਈ ਦੂਜਾ ਤੀਜਾ ਵਗੈਰਾ ਤਾਂ ਨਹੀਂ ਆਉਂਦਾ। ਉਹ ਕੈਮਰੇ ਸਿਰਫ ਇਹਦੇ ਫੋਨ ਤੇ ਹੀ ਚੱਲਦੇ ਸੀ। ਉਹ ਮੁੰਸ਼ੀ ਨੇ ਦੱਸਿਆ ਵੀ ਇਹਦਾ DVR ਨਹੀਂ, ਉਹ ਪੁੱਛਦੇ ਸੀ ਕਿ ਵੀ ਇਹਦਾ DVR ਕਿੱਥੇ? ਉਹਦਾ DVR ਮੁੰਸ਼ੀ ਕਹਿੰਦਾ ਵੀ ਇਹ ਤਾਂ ਸਾਡੇ SHO ਸਾਹਿਬ ਦੇ ਪਰਸਨਲ ਚੱਲਦੇ।
ਨਹੀਂ ਤੇ ਉਹ ਫਿਰ ਉਹਦੀ ਵੀ ਰਿਕਾਰਡਿੰਗ ਵੇਖੀ ਉਹਨਾਂ ਨੇ?
ਹਾਂਜੀ, ਰਿਕਾਰਡਿੰਗਾਂ ਰਿਕੂਰਡਿੰਗਾਂ ਵੇਖਦੇ ਰਹੇ ਸਰ।
ਉਹਦੇ 'ਚ ਵੀ ਕੁਝ ਮਿਲਿਆ?
ਨਹੀਂ ਜੀ, ਉਹਦੇ ਤਾਂ ਇਹੀ ਹੈ ਵੀ ਜਿਹੜਾ ਮੈਂ ਆ ਰਿਹਾ ਤੇ ਜਾ ਰਿਹਾ ਤੇ ਬਿਨਾਂ ਪਹਿਲਾਂ ਥਾਣੇ ਗਿਆ, ਥਾਣੇ ਤੋਂ ਫਿਰ ਇਹਨੇ ਉਸ ਕਮਰੇ 'ਚ ਮੈਨੂੰ ਬਿਠਾਇਆ ਜਿੱਥੇ ਉੱਥੇ ਕੈਮਰੇ ਤੋਂ ਬਿਨਾਂ ਸੀ, ਕਿਉਂਕਿ ਪੈਸੇ ਲੈਣੇ ਸੀ, ਪੈਸੇ ਕੈਮਰੇ 'ਚ ਤਾਂ ਥਾਣੇ ਦੇ ਕੈਮਰੇ ਚੱਲਦੇ ਸੀ।
ਤੁਸੀਂ ਫਿਰੋਜ਼ਪੁਰ ਦੀ ਪੁਲਿਸ ਨੂੰ ਕਿਉਂ ਨਹੀਂ ਕਿਹਾ? ਮੰਨ ਲਓ ਫਿਰੋਜ਼ਪੁਰ ਦਾ ਇਹ ਹੈਗੇ ਸੀ।
SSP Firozpur ਵੀ ਬੈਠਦੇ ਵਿਜੀਲੈਂਸ, ਤੁਸੀਂ ਮੋਹਾਲੀ ਸਿੱਧਾ ਕਿਉਂ ਚਲੇ ਗਏ?
ਹਾਂਜੀ, ਠੀਕ ਹੈ ਤੁਹਾਡੀ ਗੱਲ। ਉਹ ਇਸ ਤਰ੍ਹਾਂ ਹੈ ਜੀ, ਮੈਂ ਨਾ ਇਹਦੇ ਬਾਰੇ ਜਦੋਂ ਟਰੈਪ ਦੇ ਬਾਰੇ ਸੋਚਿਆ ਵੀ ਮੈਨੂੰ ਇਹ ਚੰਗਾ ਨਹੀਂ ਲੱਗਿਆ ਕਿ ਹਰੇਕ ਹੀ, ਬੜੇ ਲੋਕ ਉੱਥੇ ਰੋਂਦੇ ਸੀ, ਕੋਈ ਕਹਿੰਦਾ ਮੇਰੇ ਤੋਂ 2 ਲੱਖ ਲੈ ਕੇ ਨਹੀਂ ਕੰਮ ਕੀਤਾ, ਕੋਈ ਕਹਿੰਦਾ ਮੇਰੇ ਤੋਂ 3 ਲੱਖ ਲੈ ਗਿਆ, ਕੋਈ ਕੁਛ, ਕੋਈ ਕੁਛ। ਅੱਜ ਵੀ ਮੇਰੇ ਕੋਲ ਹਜ਼ਾਰਾਂ ਫੋਨ ਆ ਰਹੇ ਕਿ ਵੀ ਅਸੀਂ ਐਫੀਡੇਵਿਟ ਕਿੱਥੇ ਦਈਏ, ਕੀ ਕਰੀਏ, ਵੀ ਜਿਹੜੇ ਸਾਥੋਂ ਪੈਸੇ ਲੈ ਕੇ ਇਹਨੇ ਕੰਮ ਕੀਤੇ ਨੇ। ਉਹ ਮੈਂ ਇਸ ਵਾਸਤੇ ਗਿਆ ਜੀ ਕਿ ਇਹਨਾਂ ਨੇ ਤਿੰਨ ਟਰੈਪ ਪਹਿਲਾਂ ਫੇਲ ਹੋ ਚੁੱਕੇ ਫਿਰੋਜ਼ਪੁਰ ਦੇ।
ਫਿਰੋਜ਼ਪੁਰ ਵਿਜੀਲੈਂਸ ਦੇ?
ਵਿਜੀਲੈਂਸ।
ਇਸੇ SHO ਤੇ ਹੀ?
ਇਸੇ SHO ਦੇ। ਇੱਕ ਗੁਰੂ ਹਰਸਹਾਏ ਦਾ ਜੀ, ਇੱਕ ਕੁੱਲਗੜ੍ਹੀ ਦਾ, ਤੇ ਇੱਕ ਦੋ ਹੋਰ ਸੀਗੇ ਜੀ। ਉਹ ਜਦੋਂ ਕੋਈ ਬੰਦਾ ਆਉਂਦਾ ਸੀਗਾ, ਉਹ ਵਿੱਚੋਂ ਇਨਫੋਰਮੇਸ਼ਨ ਲੀਕ ਕਰ ਦਿੰਦੇ ਸੀਗੇ। ਤੇ ਇਹ ਆਪਦਾ ਰਫੂ ਚੱਕਰ ਹੋ ਜਾਂਦਾ ਸੀਗਾ ਤੇ ਉਹ ਖਾਲੀ ਹੱਥ ਮੁੜਦੇ ਸੀਗੇ। ਮੈਨੂੰ ਪਤਾ ਸੀਗਾ ਕਿ ਕੋਈ ਨਾ ਕੋਈ ਇਹਦਾ ਸੋਰਸ ਉੱਥੇ ਹੈ ਵੀ ਜੋ ਉਹਨੂੰ ਟਰੈਪ ਨੂੰ ਸਕਸੈਸ ਨਹੀਂ ਹੋਣ ਦਿੰਦਾ। ਮੈਨੂੰ ਇਸ ਲਈ ਜਾ ਕੇ ਉੱਥੇ ਹੈੱਡ ਆਫਿਸ ਗੱਲ ਕਰਨੀ ਪਈ।
ਤੁਹਾਡੀ ਪਹਿਲਾਂ ਜਾਣ ਪਹਿਚਾਣ ਸੀਗੀ ਅਭਿਨਵ ਚੌਹਾਨ ਨਾਲ ਜਾਂ ਤੁਸੀਂ ਪਹਿਲੀ ਵਾਰ ਮਿਲੇ ਸੀ ਜਦੋਂ ਦਰਖਾਸਤ ਦਿੱਤੀ ਹੈ?
ਨਹੀਂ, ਮੇਰੀ ਜਾਣ ਪਛਾਣ ਸੀਗੀ ਜੀ, ਕਿਉਂਕਿ ਗੁਰੂ ਸਾਹਿਬ SHO ਰਿਹਾ ਸੀਗਾ, ਮੈਂ ਇੱਕ ਦੋ ਵਾਰ ਉੱਥੇ ਵੀ ਮਿਲਿਆ ਸੀਗਾ ਜੀ।
ਹੂੰ ਹੂੰ
ਤੇ ਉਸ ਤੋਂ ਬਾਅਦ ਇਹ ਤਾਂ ਮੈਨੂੰ ਰੱਬ ਸਬੱਬੀ ਕੰਮ ਪੈਣ ਕਰਕੇ, ਐਪਲੀਕੇਸ਼ਨ ਉੱਥੇ ਜਾਣ ਕਰਕੇ ਤੇ ਮੈਂ ਗਿਆ ਤੇ ਅੱਗੋਂ ਇਹ ਉੱਥੇ ਸੀਗਾ।
ਹੂੰ
ਇਹ ਪਤਾ ਨਹੀਂ ਵਾਰ-ਵਾਰ ਕਿਉਂ ਮਮਦੋਟ ਥਾਣੇ ਹੀ ਲੱਗਦਾ ਹੈ ਜੀ ਵੀ ਤੈਨੂੰ ਕਹਿੰਦੀ ਮੇਰਾ ਤੀਜੀ ਕਿ ਚੌਥੀ ਪੋਸਟਿੰਗ ਹੈ ਜੀ ਜਿਹੜੀ ਮਮਦੋਟ ਥਾਣੇ ਦੀ।
ਹੂੰ ਹੂੰ ਹੂੰ
ਇਹ ਸਮਝ ਗੱਲ ਨਹੀਂ ਆਉਂਦੀ ਵੀ ਇਹ ਉੱਥੇ ਕੀ ਹੈ।
ਹੂੰ
ਜਦ ਉੱਥੋਂ ਬਾਰਡਰ ਨੇੜੇ ਕੋਈ ਲੈਣ ਦੇਣ ਹੁੰਦਾ, ਜੋ ਕਿ ਬਾਂਸਲ ਸਾਹਿਬ ਸੀਗੇ ਇੱਥੇ DSP ਇੱਕ, ਉਹਨਾਂ ਨੇ 1/9/2023 ਵਿੱਚ ਇੱਕ SSP ਸਾਹਿਬ ਨੂੰ ਤੇ ਹੋਰਾਂ ਨੂੰ ਉਹਨਾਂ ਨੇ ਸਾਰਾ ਇਹਦਾ ਡਾਟਾ ਦਿੱਤਾ ਸੀਗਾ ਵੀ ਇਹਦੇ ਨਾਲ ਆਹ ਬੰਦੇ ਨੇ, ਆਹ ਕੰਮ ਕਰਦੇ ਨੇ, ਨਸ਼ਾ ਵੇਚਦੇ ਨੇ, ਗੈਂਗਸਟਰੀ ਕਰਦੇ ਨੇ, ਆਹ ਕੰਮ ਕਰਦੇ ਨੇ।
ਹੂੰ
ਉਹਨਾਂ ਨੇ ਸਪੈਸ਼ਲ ਬੰਦਿਆਂ ਦਾ ਨਾਂ ਵੀ ਦਿੱਤਾ ਸੀ। ਇੱਕ ਇਹਦਾ ਗਨਮੈਨ ਵੀ ਸੀ ਵਿਕਾਸ, ਜੋ ਇਹਦੇ ਨਾਲ ਬੜੇ ਟਾਈਮ ਤੋਂ ਰਹਿ ਰਿਹਾ, ਉਹ ਮੋਗੇ ਫੜਿਆ ਗਿਆ ਸਦਰ 'ਚ ਜੀ।
ਹੂੰ ਹੂੰ ਹੂੰ
ਉੱਥੇ ਉਹਦਾ ਪਰਚਾ ਵੀ ਹੋਇਆ ਸੀ, FIR ਵੀ ਮੇਰੇ ਕੋਲ ਹੈ ਆ ਚਿੱਟੇ ਦਾ ਜੀ, ਨਸ਼ੇ ਦਾ।
ਕਾਹਦਾ ਪਰਚਾ ਹੈ? ਕਿੰਨਾ ਹੈ?
ਉਹ ਪਤਾ ਨਹੀਂ, ਮੈਂ ਤੁਹਾਨੂੰ ਦੇਖ ਕੇ ਦੱਸ ਦੂੰਗਾ ਕਿੰਨਾ ਹੈ, ਪਰ ਉਹ FIR number ਆ ਮੇਰੇ ਕੋਲ ਹੈਗਾ।
ਹੂੰ
ਉਹ ਮੋਗੇ ਸਦਰ ਹੋਇਆ ਸੀਗਾ। ਉੱਥੇ ਜਦੋਂ ਉਹਦੀ ਵਿਕਾਸ ਤੇ ਇੰਟਰੋਗੇਸ਼ਨ ਕੀਤੀ ਗਈ ਤਾਂ ਉਹਨੇ ਦੱਸਿਆ ਵੀ ਇਹ ਅਭਿਨਵ ਚੌਹਾਨ ਦਾ SHO, ਇਹ ਉਦੋਂ ਕੱਲ ਖੁਰਦ SHO ਸੀਗਾ।
ਹੂੰ ਹੂੰ
ਉਹ ਫਿਰ ਇਹਨੇ ਫਿਰ ਜਦੋਂ ਇਹ ਨਾ ਆਇਆ ਤੇ ਇਹਨੇ ਉੱਚ ਅਫਸਰਾਂ ਨਾਲ ਆਪਦਾ ਜੋ ਵੀ ਕੀਤਾ ਕਰਕੇ ਤੇ ਇਹ ਬਚ ਗਿਆ ਤੇ ਉਹਦੇ ਤੇ ਪਰਚਾ ਹੋ ਗਿਆ।
ਹੂੰ ਹੂੰ ਇਹਦਾ ਵੀ ਵਿੱਚ ਹੂੰ
ਕੁਝ ਅਫਸਰਾਂ ਦਾ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਉਹਨਾਂ ਨੇ ਕੋਈ ਕੁੜੀਆਂ ਪੇਸ਼ ਕਰਦੇ ਬਲਾਤਕਾਰ ਕੀਤੇ ਸੀ, ਉਹ ਉਹਨਾਂ ਦਾ ਇਹਦੇ ਨਾਲ ਕਿਵੇਂ ਕੀ ਲਿੰਕ ਹੈ?
ਉਹ ਹੈ ਜੀ ਕੁਛ ਤਾਂ ਇਹ ਇੱਕ ਵਾਰੀ ਨਾ ਮੈਂ ਗੁਰੂ ਸਾਹਿਬ SHO ਹੁੰਦਾ ਸੀਗਾ ਜੀ, ਤੇ ਕੋਈ ਬੰਦਾ ਤੇ ਉਹਨੂੰ ਮੈਂ ਉਦੋਂ ਵੀ ਉਹਦਾ ਉਜਾਗਰ ਕੀਤਾ ਸੀਗਾ ਜੀ। ਉਹ ਕੁੜੀਆਂ ਭੇਜਦਾ ਸੀ, ਚੰਗੇ ਚੰਗੇ ਬੰਦਿਆਂ ਦੇ ਨੰਬਰ ਲੈ ਲੈਂਦਾ ਸੀਗਾ, ਕਾਲ ਕਰਕੇ ਕੁੜੀਆਂ ਭੇਜ ਦੇਣੀਆਂ ਤੇ ਉਹ ਰੇਡ ਕਰ ਦਿੰਦਾ ਸੀ ਤੇ ਰੇਡ ਕਰਕੇ ਬੰਦਾ ਤਾਂ ਫੜ ਕੇ ਤੇ ਉਹਨਾਂ ਨੂੰ ਕਹਿੰਦੇ ਮੈਂ ਤੁਹਾਡੀ ਖਬਰ ਲਵਾਉਣਾ ਹੈ ਕਰਦਾ, ਬਲੈਕਮੇਲ ਕੀਤਾ, ਜਿਵੇਂ ਮੋਗਾ ਕਾਂਡ ਹੋਇਆ ਸੀਗਾ ਜੀ। ਤੇ ਉਹਨਾਂ ਨੂੰ ਇਸ ਨੇ ਕਈ ਇਸ ਤਰ੍ਹਾਂ ਦੇ ਕੇਸ ਕੀਤੇ, ਮੈਂ ਤੁਹਾਡੀ ਖਬਰ ਲਵਾਉਣਾ ਹੈ ਕਰਦਾ।
ਹੂੰ
ਮੈਂ ਉਹ ਵੀ ਉਜਾਗਰ ਕੀਤਾ ਸੀ, ਹਾਈ ਕੋਰਟ ਰਿਟ ਪਵਾਈ ਸੀ ਔਰ ਕੁੜੀਆਂ ਨੇ ਵੀ ਪਾਈ ਸੀ ਜੀ ਵੀ ਇਹ ਸਾਨੂੰ ਤਾਂ 2, 4, 5 ਹਜ਼ਾਰ ਦਿੰਦਾ, ਬਾਕੀ ਆਪ 4 4 5 5 ਲੱਖ ਲੋਕਾਂ ਤੋਂ ਲੈ ਕੇ ਤੇ ਉਹਨੂੰ ਬਲੈਕਮੇਲ ਕਰਦਾ।
ਹੂੰ ਹੂੰ
ਉਹਦੇ ਵਿੱਚ 12 ਬੰਦਿਆਂ ਤੇ ਪਰਚਾ ਹੋਇਆ ਸੀਗਾ ਜੀ, ਹਾਈ ਕੋਰਟ ਨੇ ਕੀਤਾ ਸੀ, ਮਾਨਯੋਗ ਹਾਈ ਕੋਰਟ ਨੇ ਪਰਚਾ ਕੀਤਾ ਸੀ।
ਹੂੰ ਹੂੰ
ਐਂ ਹੀ ਇੱਕ
ਹੁਣ ਵਿਜੀਲੈਂਸ ਦੀ ਰੇਡ ਹੋ ਗਈ, ਅਭਿਨਵ ਚੌਹਾਨ ਫੜਿਆ ਗਿਆ, ਹੁਣ ਤੁਸੀਂ ਕੀ ਚਾਹੁੰਦੇ ਹੋ? ਤੁਹਾਡੀ ਡਿਮਾਂਡ ਕੀ ਹੈ ਹੁਣ?
ਕੀ ਕਾਰਵਾਈ ਚਾਹੁੰਦੇ ਹੋ?
ਮੇਰੀ ਜੋ ਕਾਰਵਾਈ, ਇੱਕ ਤਾਂ ਇਹਨੇ ਜੋ ਜਾਇਦਾਦ ਬਣਾਈ ਹੈ ਇਹਨਾਂ ਚੀਜ਼ਾਂ ਤੋਂ, ਉਹ ਹੋਣੀ ਚਾਹੀਦੀ ਹੈ ਜੀ ਉਹਦੀ ਪੂਰੀ। ਇੱਕ ਜਿਹੜੇ ਇਹੋ ਜਿਹੇ ਹੋਰ ਜਿਵੇਂ DSP ਜਲਾਲਾਬਾਦ ਹੈ ਜੀ, ਉਹਨੇ ਵੀ ਇੱਕ ਬੰਦਾ ਫਿੱਟ ਕੀਤਾ ਔਰ ਹੋਮਗਾਰਡ ਦਾ ਉਹਦੇ ਨਾਲ 7-8 ਸਾਲ ਤੋਂ ਹੈ, ਜਿਹਦੀ ਡਿਊਟੀ ਫਿਰੋਜ਼ਪੁਰ ਹੈ ਜੀ, ਰਹਿੰਦਾ ਉਹ ਸਿਵਲ ਚ ਉਹਦੇ ਨਾਲ ਹੈ, ਸਿਰਫ ਲੈਣ ਦੇਣ ਵਾਸਤੇ ਤੇ ਕਵਰ। ਉਹਨੇ ਵੀ ਇੱਕ ਬੰਦਾ ਜਿਹਦੇ ਤੇ ਕਿਲੋ ਆਂਦਾ ਹੈਰੋਇਨ ਦਾ ਪਰਚਾ ਜੀ, SSO ਇਹਨਾਂ ਦਾ ਇੰਟੈਲੀਜੈਂਸ ਦਾ ਥਾਣਾ ਹੁੰਦਾ ਜੀ ਫਾਜ਼ਿਲਕਾ, ਉੱਥੇ ਪਰਚਾ 1 ਕਿਲੋ ਹੈਰੋਇਨ ਦਾ ਔਰ ਕਾਰ ਦਾ ਔਰ ਪੁਲਿਸ ਦੇ ਗਲ ਪੈਣ ਦਾ 307 ਦਾ ਜੀ।
ਤੁਸੀਂ ਫਿਰੋਜ਼ਪੁਰ ਜ਼ਿਲ੍ਹੇ 'ਚ ਹੀ ਰਹਿਣ ਵਾਲੇ ਹੋ। ਫਿਰੋਜ਼ਪੁਰ ਜ਼ਿਲ੍ਹੇ ਦੇ ਕਿਹੜੇ ਮੁਲਾਜ਼ਮ ਨੇ ਜਿਨ੍ਹਾਂ ਦੇ ਬਾਰੇ ਤੁਸੀਂ ਦੱਸ ਸਕਦੇ ਹੋ ਕਿ ਉਹ ਰਿਸ਼ਵਤਾਂ ਲੈਂਦੇ ਨੇ, ਨਸ਼ਾ ਵੇਚਦੇ ਨੇ, ਗਲਤ ਕੰਮ ਕਰਦੇ ਨੇ? ਉਹਨਾਂ ਦੇ ਬਾਰੇ ਹੈ ਤੁਹਾਡੇ ਕੋਲ ਕੋਈ ਜਾਣਕਾਰੀ?
ਮੈਂ ਉਹੀ ਦੱਸ ਰਿਹਾ ਹਾਂ ਜੀ ਵੀ ਜਿਵੇਂ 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 ਮੈਨੂੰ ਪਤਾ ਲੱਗਦਾ ਹੈ ਜੀ, ਉਵੇਂ ਉਵੇਂ ਮੈਂ ਉਹਦੇ ਤੇ ਕਾਰਵਾਈ ਕਰਾਉਣਾ ਚਾਹੁੰਦਾ, ਪਰ ਇਹ ਮੈਨੂੰ ਦਬਾਉਣਾ ਚਾਹੁੰਦੇ ਜੀ। ਇਹ ਕੀ ਕਰਦੇ, ਜਿਵੇਂ ਇਹਨਾਂ ਦੇ ਬੈਚਮੇਟ ਜਾਂ ਇਹਨਾਂ ਦੇ ਜਾਣ ਪਛਾਣ ਵਾਲੇ ਆਸੇ-ਪਾਸੇ ਲੱਗੇ ਹੁੰਦੇ ਜੀ, ਭਾਵੇਂ ਮੈਂ ਉੱਥੇ ਕਦੀ ਗਿਆ ਵਾਂ ਜ਼ਿੰਦਗੀ 'ਚ ਨਾ ਗਿਆ ਵਾਂ ਜੀ, ਇਹਨਾਂ ਉੱਥੇ ਬੈਠੇ ਤੇ ਮੇਰਾ ਨਾਮ ਲਿਖ ਦੇਣਾ ਜੀ ਵਿੱਚ ਸੁਰਿੰਦਰ ਸਿੰਘ ਧਵਨ ਨਾਲ, ਬਸ। ਇਸ ਤੋਂ ਬਾਅਦ ਕੱਖ ਨਹੀਂ। ਬਸ ਇਹਨਾਂ ਨੇ ਉਲਝਾਉਣਾ ਹੁੰਦਾ ਵੀ ਇਹ ਪਰਚੇ ਚ ਆਏ ਔਰ ਅਸੀਂ ਕਹੀਏ ਵੀ ਇਹ ਤਾਂ ਜੀ ਬੜਾ ਬਦਮਾਸ਼ ਹੈ ਤੇ ਕੱਲ ਨੂੰ ਇਹਦਾ ਹੋ ਸਕਦਾ ਮੇਰਾ ਐਨਕਾਊਂਟਰ ਵੀ ਕਰ ਸਕਦੇ।
ਇਸ ਤਰ੍ਹਾਂ ਦੇ ਕਿੰਨੇ ਪਰਚੇ ਹੋ ਚੁੱਕੇ ਤੁਹਾਡੇ ਉੱਤੇ?
ਮੇਰੇ ਤੇ ਦੋ ਤਿੰਨ ਪਰਚੇ ਇਹਨਾਂ ਨੇ ਪਹਿਲਾਂ ਜਦੋਂ ਮੈਂ ਉਹ SHO ਤੇ ਕੁੜੀਆਂ ਵਾਲਾ ਕਰਾਇਆ, ਜਦੋਂ ਬਲਾਤਕਾਰ ਵਾਲੇ ਤੇ ਕਰਾਇਆ, ਉਹ DSP ਲੱਗ ਗਿਆ ਫਿਰੋਜ਼ਪੁਰ ਆ ਕੇ, ਉਹਨੇ ਮੇਰੇ ਤੇ ਪਰਚਾ ਦਿੱਤਾ ਔਰ ਉਹਨਾਂ ਵਿੱਚੋਂ ਮੈਂ ਬਰੀ ਹੋਇਆ। ਮਾਣਯੋਗ ਕੋਰਟ ਨੇ ਔਰ ਉਹਨਾਂ ਨੇ ਜੱਜਮੈਂਟ ਦੇ ਵਿੱਚ ਵੀ ਦਿੱਤਾ ਵੀ ਇਹ ਬੰਦਿਆਂ ਦੇ ਖਿਲਾਫ ਇਹਨੇ ਆ ਰਿਟਾਂ ਕਰਾਈਆਂ ਸੀ, ਇਹਨਾਂ ਤੇ ਪਰਚੇ ਕਰਾਏ ਸੀ, ਇਹ ਤਾਂ ਇਹਨਾਂ ਬੰਦਿਆਂ ਨੇ ਇਹ ਕੰਮ ਕੀਤਾ। ਇਹ ਦਬਾਉਣਾ ਚਾਹੁੰਦੇ ਨੇ ਵੀ ਇਹ ਚੁੱਪ ਕਰ ਜੇ, ਬੋਲੇ ਨਾ, ਕਿਉਂਕਿ ਮੇਰੀ ਆਦਤ ਹੈ ਵੀ ਮੈਂ ਜਿਹੜੀ ਵੀ ਚੀਜ਼ ਮੈਨੂੰ ਚੰਗੀ ਨਹੀਂ ਲੱਗਦੀ, ਜਿਹੜੀ ਵੀ ਖਿਲਾਫ ਹੈ, ਸਾਡੇ ਦੁਨੀਆ ਦੇ ਖਿਲਾਫ ਹੈ, ਜਿਹੜੇ ਕੰਮ ਨਜਾਇਜ਼ ਕਰਦੇ ਵਰਦੀ ਦੀ ਆੜ 'ਚ, ਉਹਨਾਂ ਚੀਜ਼ਾਂ ਜੋ ਚੰਗੀਆਂ ਨਹੀਂ, ਉਹਨਾਂ ਨੂੰ ਮੈਂ ਉਜਾਗਰ ਕਰਦਾ। ਇਹ ਮੈਨੂੰ ਬੋਲਣਾ ਬੰਦ ਕਰਦੇ, ਮੇਰਾ ਮੂੰਹ ਬੰਦ ਕਰਦੇ, ਕਿਉਂਕਿ ਇਹਨਾਂ ਕੋਲ ਇੱਕ ਹਥਿਆਰ ਹੈ ਪਰਚੇ ਦਾ, ਜਿੰਦੇ ਤੇ ਮਰਜ਼ੀ ਪਾ ਦਿਓ। ਫਿਰ ਪੁਲਿਸ ਨੂੰ ਕਹਿ ਦਿਓ ਵੀ ਇਨਕੁਆਇਰੀ ਕਰੋ ਜੀ, ਇਹਦੀਆਂ ਡਿਟੇਲਾਂ ਕਢਾਓ ਜੀ, ਕਰੋ ਜੀ, ਪਰ ਪੁਲਿਸ ਉਸ ਪਾਸੇ ਹੀ ਨਹੀਂ ਆਉਂਦੀ ਡਿਟੇਲਾਂ।
ਆਮ ਆਦਮੀ ਦਾ ADGP ਦੇ ਕੋਲ ਜਾਣਾ ਬੜੀ ਔਖੀ ਗੱਲ ਹੈ। ਤੁਸੀਂ ਕਿਵੇਂ ਪਹੁੰਚ ਬਣਾਈ ਪਰਮਾਰ ਸਾਹਿਬ ਕੋਲ?
ਮੈਂ ਪਰਮਾਰ ਸਾਹਿਬ ਕੋਲ ਇਸ ਵਾਸਤੇ ਪਹੁੰਚ ਬਣਾਈ, ਇੱਥੇ SSP ਰਹਿ ਕੇ ਗਏ ਔਰ ਮੈਨੂੰ ਪਤਾ ਸੀ ਵੀ ਬੰਦੇ ਸ਼ਰੀਫ ਤੇ ਵਧੀਆ ਬੰਦੇ ਨੇ, ਮੇਰੀ ਗੱਲ ਨੂੰ ਸੁਣਨਗੇ। ਇਸ ਲਈ ਇੱਥੋਂ ਤਾਂ ਮੈਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਸੀ, ਕਿਉਂਕਿ ਮੈਂ ਇੱਥੋਂ ਜੇ ਟਰੈਪ ਕਰਾਉਂਦਾ ਤਾਂ ਮੇਰੀ ਦੁਸ਼ਮਣੀ ਸੀ, ਕਿਉਂਕਿ ਕਿਸੇ ਨਾ ਕਿਸੇ ਨੇ ਉਹ ਲੀਕ ਕਰ ਦੇਣੀ ਸੀਗੀ ਔਰ ਮੇਰੀ ਦੁਸ਼ਮਣੀ ਪੈਣੀ ਸੀਗੀ। ਔਰ ਇਹਨਾਂ ਨੇ ਮੇਰੇ ਤੇ ਉਹੀ ਫਿਰ ਕਰਨਾ ਸੀ ਕਾਰਵਾਈਆਂ ਜਿਹੜੀਆਂ ਪਹਿਲਾਂ ਇਹਨਾਂ ਨੇ ਮੇਰਾ ਮੂੰਹ ਬੰਦ ਕਰਨ ਵਾਸਤੇ ਕੀਤੀਆਂ ਸੀ।
ਇਹ ਹਲਕਾ ਫਿਰੋਜ਼ਪੁਰ ਦਿਹਾਤੀ ਦੇ ਵਿੱਚ SHO ਲੱਗੇ ਸੀਗੇ, ਲੱਗਦਾ ਕੋਈ MLA ਦੇ ਵੀ ਦਬਾਅ ਤੇ ਇਹ ਲੱਗਿਆ ਹੋਵੇ ਜਾਂ MLA ਨੇ ਲਵਾਇਆ ਹੋਵੇ?
ਬਿਲਕੁਲ ਜੀ, ਸਹੀ ਸਵਾਲ ਤੁਸੀਂ ਪੁੱਛਿਆ ਮੈਨੂੰ। ਬਿਲਕੁਲ, ਇਹ ਹਲਕਾ ਦਿਹਾਤੀ ਦੇ ਹੀ ਸਿਰ ਤੇ ਉੱਥੇ ਉੱਡਦਾ ਸੀਗਾ।
ਉਹਨੇ ਹੀ ਲਵਾਇਆ ਸੀਗਾ।
ਕਿਹੜੇ ਐਮਐਲਏ ਨੇ ਹਲਕਾ ਦੇ?
ਐਮਐਲਏ ਦਾ ਨਾਂ ਕੀ?
ਐਮਐਲਏ ਕੀ ਰਜਨੀਸ਼ ਦਹੀਆ। ਉਹਦੇ ਕਰਕੇ ਹੀ ਇਹ ਉੱਡਦਾ ਸੀ। ਔਰ ਉੱਥੇ ਮੈਂ ਨਹੀਂ ਇਕੱਲਾ, ਪੂਰਾ ਏਰੀਆ 'ਚ ਤੁਸੀਂ ਕਰੋ ਸਰਚ, ਪੁੱਛੋ ਉਹਨਾਂ ਨੂੰ, ਉਹ ਬੰਦੇ ਤੁਹਾਨੂੰ ਹਜ਼ਾਰਾਂ ਬੰਦੇ ਮਿਲਣਗੇ। ਔਰ ਮੈਨੂੰ ਫੋਨ ਕਰ ਕਰਕੇ ਬੰਦੇ ਕਹਿ ਰਹੇ ਵੀ ਤੂੰ 10,000 ਬੰਦੇ ਦੀ ਅਸੀਸ ਲੈ ਲਈ। ਉਸ ਦਿਨ ਰਾਤ ਨੂੰ ਜਿਹੜੀ ਜਨਤਾ ਦਰਵਾਜ਼ੇ ਦੇ ਅੱਗੇ ਖੜੀ ਸੀ ਨਾ ਜੀ, ਉਹ ਇਹ ਚੀਜ਼ ਹੀ ਕਹਿ ਰਹੀ ਸੀ ਔਰ ਵਿਜੀਲੈਂਸ ਵਾਲਿਆਂ ਨੂੰ ਕਹਿ ਰਹੀ ਸੀ, ਸਾਨੂੰ ਵੀ ਨੰਬਰ ਦੇ ਕੇ ਜਾਓ ਵੀ ਇੱਥੇ ਇੰਨਾ ਗੰਦ ਪਿਆ ਹੈ ਜੀ।
ਭਗਵਾਨ ਜੀ,
ਐਮਐਲਏ ਬਾਰੇ ਕੀ ਕਾਰਵਾਈ ਹੁਣ ਤੁਸੀਂ ਮੰਗ ਕਰਦੇ ਹੋ ਕਿ ਐਮਐਲਏ ਨੇ ਉਹਨੂੰ ਲਵਾਇਆ ਸੀ, ਐਮਐਲਏ ਦਾ ਵੀ ਕੋਈ ਹੱਥ ਸੀਗਾ ਵਿੱਚ, ਕੋਈ ਹਿੱਸਾ ਪੱਤੀ ਆਉਂਦਾ ਹੋ ਸਕਦਾ?
ਹੋ ਸਕਦਾ ਜੀ, ਲਵਾਉਣ ਦਾ ਤਾਂ ਤਾਂ ਹੀ ਮਤਲਬ ਮੁੜ ਮੁੜ ਕੇ ਜਾ ਕੇ ਉੱਥੇ ਲੱਗਣਾ, ਮੁੜ ਮੁੜ ਕੇ ਜਾ ਕੇ ਉੱਥੇ ਲੱਗਣਾ, ਇਹ ਇਹੋ ਜਿਹੀ ਕਿਹੜੀ ਖਾਨ ਨੱਪੀ ਹੋਈ ਸੀਗੀ? ਜੇ ਐਮਐਲਏ ਦਾ ਸਿਰ ਤੇ ਹੱਥ ਸੀਗਾ, ਮੈਂ ਤਾਂ ਭਗਵੰਤ ਮਾਨ ਸਾਹਿਬ ਨੂੰ, ਸੀਐਮ ਸਾਹਿਬ ਨੂੰ ਇਹ ਗੁਜ਼ਾਰਿਸ਼ ਕਰਦਾ ਵੀ ਇਹੋ ਜਿਹੇ ਐਮਐਲਏ ਨੂੰ ਨੱਥ ਪਾਓ, ਜਿਹੜੇ ਤੁਸੀਂ ਤਾਂ ਭ੍ਰਿਸ਼ਟਾਚਾਰ ਖਤਮ ਕਰ ਦਿੰਦੇ, ਇਹ ਤਾਂ ਆਪ ਪੈਦਾ ਕਰ ਰਹੇ ਨੇ।
ਧਵਨ ਜੀ, ਤੁਸੀਂ ਚਾਹੁੰਦੇ ਹੋ ਕਿ ਵੀ ਜਿਵੇਂ ਦੂਜੇ ਨਸ਼ੇ ਵੇਚਣ ਵਾਲਿਆਂ ਦੇ ਵਿਰੁੱਧ ਕਾਰਵਾਈ ਹੋ ਰਹੀ ਹੈ, ਘਰ ਢਾਏ ਜਾ ਰਹੇ ਨੇ, ਇਹਦੇ ਤੇ ਵੀ ਹੋਣੀ ਚਾਹੀਦੀ ਹੈ?
ਬਿਲਕੁਲ ਜੀ ਬਿਲਕੁਲ। ਨਸ਼ਾ ਤਾਂ ਵੇਚਣ ਵਾਲਾ ਇੱਕੋ ਵਰਗਾ ਹੀ, ਚਾਹੇ ਉਹ SHO ਹੈ ਤੇ ਚਾਹੇ ਉਹ ਆਮ ਬੰਦਾ ਤੇ ਚਾਹੇ ਕੋਈ ਦੂਜਾ ਤੀਜਾ ਜੀ। ਇਹ ਕੀ ਕਰਦੇ ਜੀ ਵੀ ਜਿਹੜਾ ਆਮ ਬੰਦਾ ਹੈ, ਉਹਨੂੰ ਤਾਂ ਢਾਹ ਲੈਂਦੇ ਜੀ, ਤੇ ਜਿਹੜਾ ਇਹੋ ਜਿਹੇ ਵਰਦੀਆਂ 'ਚ ਬੈਠੇ ਜੀ, ਜਿਨ੍ਹਾਂ ਦਾ ਉੱਤੋਂ ਤੱਕ ਹੱਥ ਹੈ, ਉਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ।
ਹੁਣ ਜਿਹੜੀ ਆ ਤੁਸੀਂ ਕਾਰਵਾਈ ਕਰਾਤੀ ਆ, ਹੁਣ ਤੁਹਾਨੂੰ ਕੋਈ ਖਤਰਾ ਹੈ?
ਖਤਰਾ ਹੈ ਜੀ ਮੈਨੂੰ। ਵੇਖਿਓ ਤੁਸੀਂ, ਫਿਰ ਵੀ ਮੈਂ ਤੁਹਾਡੇ ਪੇਸ਼ ਹੋਊਂਗਾ ਆ ਕੇ, ਇੱਥੇ ਹੀ ਪ੍ਰੈਸ ਕਾਨਫਰੰਸ ਕਰੂੰਗਾ। ਥੋੜੇ ਦਿਨਾਂ 'ਚ ਮੇਰੇ ਤੇ ਇੱਕ ਅੱਧਾ ਪਰਚਾ ਹੋਊਗਾ, ਇਹਦੇ ਜਿਹੜੇ ਆਸੇ-ਪਾਸੇ ਵਾਲੇ ਨੇ ਉਹ ਕਰਨਗੇ ਜੀ। ਔਰ ਮੈਨੂੰ ਇਹ ਵੀ ਖਤਰਾ ਹੈ, ਇਹ ਜਿਹੜਾ ਲੈਟਰ DSP ਸਾਹਿਬ ਨੇ ਲਿਖੀ ਸੀ ਅੱਜ ਤੋਂ 2 ਸਾਲ ਪਹਿਲਾਂ, ਉਹ DSP ਨੂੰ ਅੰਦਰ ਦੇ ਦਿੱਤਾ, ਇਹਨੂੰ ਕੁਝ ਨਹੀਂ ਕਿਹਾ। ਜਿਹਨੇ ਇਹ ਲਿਖਿਆ ਸੀ ਵੀ ਇਹ ਚਿੱਟਾ ਵੇਚਦਾ, ਗੈਂਗਸਟਰ ਹੈ, ਇਹ ਫਲਾਣਾ ਕੰਮ ਕਰਦਾ, ਮਾੜੇ ਕੰਮ ਕਰਦਾ, ਬੰਦੇ ਨੇ ਨਾਮ ਬਾਈ ਨੇਮ ਦਿੱਤੇ ਜੀ, ਉਹਦੇ ਤੇ ਕਾਰਵਾਈ ਨਹੀਂ ਕੀਤੀ ਤੇ DSP ਸਾਹਿਬ ਨੂੰ ਚੱਕ ਕੇ ਅੰਦਰ ਦੇ ਦਿੱਤਾ ਜੀ। ਇਹ ਮੈਨੂੰ ਦੇਣਗੇ ਜੀ ਕਿਸੇ ਦਿਨ, ਔਰ ਹੋ ਸਕਦਾ ਮੈਨੂੰ ਗੋਲੀ ਵੀ ਮਰਵਾ ਸਕਦੇ ਜੀ।
ਕੀ ਮੰਗ ਕਰਦੇ ਹੋ?
ਜਿਵੇਂ ਹੁਣ ਪੁਲਿਸ ਦਾ ਚੱਲਿਆ ਹੋਇਆ ਜੀ ਚੱਕਰ ਬਈ ਕਈਆਂ ਜਗ੍ਹਾ ਤੇ ਵੀ ਗਿੱਟੇ 'ਚ ਗੋਲੀ, ਉਹ ਹੁਣ ਪਤਾ ਨਹੀਂ ਮੇਰਾ ਗਿੱਟਾ ਕਿਹੜਾ ਹੋਏਗਾ ਜੀ, ਸੱਜਾ ਕਿ ਖੱਬਾ, ਜਿਹਦੇ ਗੋਲੀ ਵੱਜੇਗੀ, ਕਿਉਂਕਿ ਮੈਂ ਪੁਲਿਸ ਦੇ ਖਿਲਾਫ ਆਵਾਜ਼ ਉਠਾਉਣਾ। ਪਰ ਮੇਰੀ ਆਵਾਜ਼ ਨਹੀਂ ਬੰਦ ਹੋਊਗੀ, ਇਹਨਾਂ ਦੇ ਖਿਲਾਫ ਚੱਲੇਗੀ। ਜੇ ਜਿਹੜੀ ਇਹ ਭੇਡਾਂ ਨੇ, ਕਾਲੀਆਂ ਭੇਡਾਂ ਜੀ, ਇਹਨਾਂ ਦੇ ਖਿਲਾਫ ਮੇਰੀ ਆਵਾਜ਼ ਚੱਲੇਗੀ। ਜਾਂ ਤਾਂ ਮੈਨੂੰ ਇਹ ਮੁਕਾਣਗੇ ਤੇ ਉਦੋਂ ਬੰਦ ਹੋਊਗੀ, ਤੇ ਜਾਂ ਫਿਰ ਤਾਂ ਚੱਲਦੀ ਰਹੂਗੀ।